ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਬਸੰਤ ਰਾਗ ਦਾ ਸ਼ਬਦ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ। ਹੋਏ ਇਕੱਤਰ ਮਿਲਹੁ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਹੇ ਮੇਰੇ ਭਾਈ, ਹੇ ਮੇਰੇ ਭਰਾਵੋ, ਕਿੰਨੀ ਮਹਾਨ ਗੱਲ ਹੈ, ਕਿੰਨੀ ਬਖਸ਼ਿਸ਼ ਹੈ ਗੁਰੂ ਦੀ। ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਆਪਣਾ ਭਰਾ ਕਹਿ ਰਹੇ ਨੇ। ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਆਪਣਾ ਮਿੱਤਰ ਕਹਿ ਰਹੇ ਨੇ। ਸੁਨ ਮੀਤਾ ਨਾਨਕ ਬਿਨਵੰਤਾ, ਮੇਰੇ ਮਿੱਤਰ ਸੁਣ, ਮੈਂ ਬੇਨਤੀ ਕਰਦਾ। ਗੁਰੂ ਕਿੰਨੇ ਦਿਆਲੂ ਨੇ, ਕਿਰਪਾਲੂ ਨੇ, ਕਿੰਨੇ ਨਿਮਰ ਨੇ। ਹੋਏ ਇਕੱਤਰ ਮਿਲੋ ਮੇਰੇ ਭਾਈ, ਹੇ ਮੇਰੇ ਭਰਾਵੋ, ਇਕੱਤਰ ਹੋਵੋ, ਮਿਲੋ, ਇਕੱਠੇ ਹੋਵੋ ਸੰਗਤ ਵਿੱਚ। ਫਿਰ ਕਰਨਾ ਕੀ ਹੈ? ਦੁਬਿਧਾ ਦੂਰ ਕਰੋ ਲਿਵ ਲਾਏ। ਪਰਮਾਤਮਾ ਦੇ ਨਾਮ ਨਾਲ, ਪਰਮਾਤਮਾ ਦੇ ਗੁਣਾਂ ਨਾਲ ਲਿਵ ਲਾ ਕੇ, ਸੁਰਤ ਲਾ ਕੇ, ਧਿਆਨ ਲਾ ਕੇ ਆਪਣੇ ਮਨ ਦੀ ਦੁਬਿਧਾ ਸ਼ੰਕਾ ਨਿਵਰਤ ਕਰੋ। ਕਿਵੇਂ ਹੋਏਗੀ? ਹਰ ਨਾਮੈ ਕੇ ਹੋਵਹੁ ਜੋੜੀ, ਗੁਰਮੁਖ ਬੈਸਹੁ ਸਫਾ ਵਿਛਾਈ। ਸਫਾ ਵਿਛਾ ਕੇ, ਕੱਪੜੇ ਵਿਛਾ ਕੇ, ਦਰੀਆਂ ਵਿਛਾ ਕੇ ਬੈਠ ਜਾਓ ਤੇ ਹਰ ਨਾਮ, ਪਰਮਾਤਮਾ ਦੇ ਨਾਮ ਦੇ ਜੋੜੀਦਾਰ ਹੋਵੋ, ਸੰਗੀ ਹੋਵੋ, ਸਾਥੀ ਹੋਵੋ। ਇਨ ਬਿਧ ਪਾਸਾ ਢਾਲੋ ਵੀਰ, ਹੇ ਮੇਰੇ ਭਰਾਵੋ, ਜ਼ਿੰਦਗੀ ਦਾ ਪਾਸਾ ਇਸ ਤਰ੍ਹਾਂ ਖੇਡੋ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਬਾਣੀ ਵਿੱਚ ਪਾਸੇ ਦੀਆਂ ਬਹੁਤ ਉਦਾਹਰਣਾਂ ਨੇ ਕਿ ਜ਼ਿੰਦਗੀ ਦਾ ਪਾਸਾ, ਜ਼ਿੰਦਗੀ ਰੂਪੀ ਪਾਸੇ ਦੀ ਖੇਡ ਕਿਵੇਂ ਖੇਡੀ ਜਾਏਗੀ। ਇਨ ਬਿਧ ਪਾਸਾ ਢਾਲੋ ਵੀਰ, ਗੁਰਮੁਖ ਨਾਮ ਜਪੋ ਦਿਨ ਰਾਤੀ। ਹਰ ਸਮੇਂ ਪਰਮਾਤਮਾ ਦਾ ਨਾਮ ਜਪੋ, ਅੰਤ ਕਾਲ ਨ ਲਾਗੇ ਪੀਰ। ਅੰਤ ਕਾਲ ਤੁਹਾਨੂੰ ਪੀੜਾ ਨਹੀਂ ਲੱਗੇਗੀ, ਦੁੱਖ ਨਹੀਂ ਲੱਗੇਗਾ, ਜਮ ਦੇ ਮਾਰਗ ਤੇ ਨਹੀਂ ਜਾਣਾ ਹੋਏਗਾ।
ਕਰਮ ਧਰਮ ਤੁਮ ਚੌਪੜ ਸਾਜੋ। ਪਾਸੇ ਵਿੱਚ ਚੌਪੜ ਹੁੰਦੀ ਹੈ, ਚਾਰ ਪੱਟ ਹੁੰਦੇ ਆ। ਇੱਥੇ ਚੌਪੜ ਕਿਹੜੀ ਹੈ? ਕਰਮ ਧਰਮ, ਧਰਮ ਦੇ ਕਰਮ, ਨੇਕ ਕਰਮ, ਚੰਗੇ ਕਰਮ, ਗੁਰੂ ਨਿਮਿਤ ਕਰਮ। ਕਰਮ ਧਰਮ ਤੁਮ ਚੌਪੜ ਸਾਜੋ, ਧਰਮ ਦੇ ਕਰਮ ਕਰਨ ਲੱਗੇ, ਇਹ ਤੁਹਾਡੀ ਚੌਪੜ ਵਿਛ ਗਈ। ਕਰਮ ਧਰਮ ਤੁਮ ਚੌਪੜ ਸਾਜੋ, ਸਤ ਕਰੋ ਤੁਮ ਸਾਰੀ। ਜੀਵਨ ਵਿੱਚ ਸੱਚ ਨੂੰ ਧਾਰਨ ਕਰੋ, ਸੱਚਾ ਵਿਹਾਰ, ਸੱਚਾ ਆਚਾਰ। ਸਾਰੀ ਨਰਦ, ਇਹ ਨਰਦ ਹੈ ਪਾਸਾ ਖੇਡਣ ਲਈ। ਕਾਮ ਕ੍ਰੋਧ ਲੋਭ ਮੋਹ ਜੀਤੋ, ਐਸੀ ਖੇਲ ਹਰ ਪਿਆਰੀ। ਕਾਮਨਾਵਾਂ ਨੂੰ ਆਪਣੇ ਅਧੀਨ ਕਰੋ, ਮੋਹ ਨੂੰ ਆਪਣੇ ਅਧੀਨ ਰੱਖੋ, ਲੋਭ ਨੂੰ ਆਪਣੇ ਅਧੀਨ ਰੱਖੋ। ਇਹ ਜਿਹੜੀ ਇਹ ਖੇਲ ਹੈ, ਇਹ ਪਰਮਾਤਮਾ ਨੂੰ ਪਿਆਰੀ ਹੈ, ਪਰਮਾਤਮਾ ਨੂੰ ਭਾਉਂਦੀ ਹੈ, ਪਰਮਾਤਮਾ ਨੂੰ ਚੰਗੀ ਲੱਗਦੀ ਹੈ। ਉੱਠ ਇਸ਼ਨਾਨ ਕਰੋ ਪ੍ਰਭਾਤੇ, ਸੋਏ ਹਰ ਆਰਾਧੇ। ਅੰਮ੍ਰਿਤ ਵੇਲੇ ਸਵੇਰ ਵੇਲੇ ਉੱਠ ਕੇ ਇਸ਼ਨਾਨ ਕਰੋ, ਸਰੀਰ ਦਾ ਇਸ਼ਨਾਨ ਕਰੋ ਪਾਣੀ ਨਾਲ, ਮਨ ਦਾ ਇਸ਼ਨਾਨ ਕਰੋ ਬਾਣੀ ਨਾਲ। ਉੱਠ ਇਸ਼ਨਾਨ ਕਰੋ ਪ੍ਰਭਾਤੇ, ਸੋਏ ਹਰ ਆਰਾਧੇ। ਹਰ ਸਮੇਂ ਪਰਮਾਤਮਾ ਦਾ ਚਿੰਤਨ ਕਰੋ, ਪਰਮਾਤਮਾ ਦੇ ਨਾਮ ਦੀ ਆਰਾਧਨਾ ਕਰੋ। ਕੀ ਮਿਲੇਗਾ? ਵਿਖੜੇ ਦਾਉ ਲਗਾਵੇ ਮੇਰਾ ਸਤਿਗੁਰ, ਸੁਖ ਸਹਿਜ ਸੇਤੀ ਘਰ ਜਾਤੇ। ਜ਼ਿੰਦਗੀ ਵਿੱਚ ਵਿਖੜੇ ਦਾਉ ਆਉਂਦੇ ਨੇ, ਕਠਿਨ ਸਮਾਂ ਆਉਂਦਾ ਹੈ। ਸਤਿਗੁਰ ਫਿਰ ਬਖਸ਼ਿਸ਼ ਕਰਕੇ ਵਿਖੜੇ ਦਾਉ ਲਗਾਵੇ ਮੇਰਾ ਸਤਿਗੁਰ। ਸਤਿਗੁਰੂ ਕਿਰਪਾ ਕਰਕੇ ਉਸ ਦਾਉ ਵਿੱਚੋਂ, ਉਸ ਖੇਲ ਵਿੱਚੋਂ, ਉਸ ਸਮੇਂ ਵਿੱਚੋਂ ਸਾਨੂੰ ਬਚਾ ਲਏਗਾ, ਸਾਨੂੰ ਕੱਢ ਲਏਗਾ। ਸੁਖ ਸਹਿਜ ਸੇਤੀ ਘਰ ਜਾਤੇ, ਨਿਜ ਘਰ ਵਿੱਚ ਚਲੇ ਜਾਵੋਗੇ, ਆਤਮ ਤੱਤ ਵਿੱਚ ਸਮਾ ਜਾਓਗੇ। ਹਰਿ ਆਪੇ ਖੇਲੇ, ਹਰਿ ਆਪੇ ਵੇਖੈ, ਹਰਿ ਆਪੇ ਰਚਨ ਰਚਾਇਆ। ਇਹ ਜਗਤ ਦਾ ਖੇਲ ਇਹ ਪਰਮਾਤਮਾ ਨੇ ਆਪ ਹੀ ਰਚਿਆ ਹੋਇਆ। ਪਰਮਾਤਮਾ ਸਰਬ ਜੀਵਾਂ ਵਿੱਚ ਸਰਬ ਵਿਆਪਕ ਹੋ ਕੇ ਆਪੇ ਇਸ ਖੇਲ ਨੂੰ ਖੇਲ ਰਿਹਾ ਹੈ ਤੇ ਆਪੇ ਹੀ ਇਸ ਖੇਲ ਨੂੰ ਦੇਖ ਵੀ ਰਿਹਾ ਹੈ। ਇਹ ਸਾਰੀ ਰਚਨਾ ਪਰਮਾਤਮਾ ਨੇ ਹੀ ਰਚੀ ਹੈ। ਹਰਿ ਆਪੇ ਖੇਲੇ, ਹਰਿ ਆਪੇ ਵੇਖੇ, ਹਰਿ ਆਪੇ ਰਚਨ ਰਚਾਇਆ। ਜਨ ਨਾਨਕ ਗੁਰਮੁਖ ਜੋ ਨਰ ਖੇਲੇ, ਸੋ ਜਿਣ ਬਾਜੀ ਘਰ ਆਇਆ। ਜਿਹੜਾ ਗੁਰਮੁਖ ਬਣ ਕੇ ਇਸ ਜੀਵਨ ਰੂਪੀ ਬਾਜੀ ਨੂੰ ਇਸ ਤਰ੍ਹਾਂ ਖੇਲਦਾ, ਜਿਣ ਉਹ ਜਿੱਤ ਕੇ ਇਹ ਜੀਵਨ ਰੂਪੀ ਬਾਜੀ ਨੂੰ ਜਿੱਤ ਕੇ ਸੋ ਜਿਣ ਬਾਜੀ ਘਰ ਆਇਆ, ਨਿਜ ਘਰ ਦੇ ਵਿੱਚ ਪਹੁੰਚ ਜਾਂਦਾ। ਗੁਰ ਕਾ ਜਾਪ ਜਪੋ, ਜਪ ਜਪਨੇ ਜੀਤ ਆਵੋ, ਵਸੋ ਘਰ ਆਪਣੇ। ਲੱਖ ਚੌਰਾਸੀ ਨਰਕ ਨ ਦੇਖੋ, ਰਸਕ ਰਸਕ ਗੁਣ ਗਾਈ ਹੈ। ਪਰਮਾਤਮਾ ਕਿਰਪਾ ਕਰੇ, ਸਾਨੂੰ ਦਰੋਂ ਘਰੋਂ ਨਾਮਦਾਨ ਦੀ ਬਖਸ਼ਿਸ਼ ਕਰੇ, ਸੰਗਤ ਦੀ ਬਖਸ਼ਿਸ਼ ਕਰੇ। ਭੁੱਲਾਂ ਚੁੱਕਾਂ ਦੀ ਬਹੁਤ ਨਿਮਰਤਾ, ਪਿਆਰ, ਸਤਿਕਾਰ ਸਹਿਤ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।